ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਓ। ਆਪਣੀ ਅੱਜ ਦੀ ਕਹਾਣੀ, ਕੁੰਭ ਦੇ ਮੇਲੇ ਵਿੱਚ ਵਿਛੜੀ ਇੱਕ ਕੁੜੀ ਇਸ ਵਾਰ ਦੇ ਕੁੰਭ ਮੇਲੇ ਵਿੱਚ ਆਪਣੇ ਮਾਤਾ-ਪਿਤਾ ਨੂੰ ਕਿਵੇਂ ਮਿਲਦੀ ਆ। ਸਾਨੂੰ ਸਾਰਿਆਂ ਨੂੰ ਪਤਾ ਹੈ ਨਾ ਕਿ ਕੁੰਭ ਦਾ ਮੇਲਾ ਜਿਹੜਾ ਉਹ ਬਾਰਾਂ ਸਾਲ ਬਾਅਦ ਆਉਂਦਾ। ਪਿਛਲੇ ਸਾਲ, ਪਿਛਲੇ ਸਾਲ ਨਹੀਂ ਸੌਰੀ, ਪਿਛਲੀ ਵਾਰ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਕੁੰਭ ਦਾ ਮੇਲਾ ਲੱਗਿਆ ਸੀ ਤਾਂ ਗੁਜਰਾਤ ਦਾ ਇੱਕ ਪਰਿਵਾਰ ਸੀ। ਪਤਨੀ ਆਪਣੇ ਪਤੀ ਨੂੰ ਕਹਿੰਦੀ ਆ ਕਿ ਕੁੰਭ ਦੇ ਮੇਲੇ ਤੇ ਜਾਣਾ। ਉਹਦਾ ਪਤੀ ਕਹਿੰਦਾ ਕਿ ਵੈਸੇ ਕਹਿੰਦੇ ਹੁੰਦੇ ਆ ਵੀ ਕੁੰਭ ਦਾ ਮੇਲਾ ਤਾਂ ਕਰਮ ਵਾਲਿਆਂ ਨੂੰ ਹੀ ਨਸੀਬ ਹੁੰਦਾ, ਵੀ ਬਾਰਾਂ ਸਾਲ ਬਾਅਦ ਆਉਂਦਾ, ਵੀ ਚੱਲ ਜਾ ਆਉਣੇ ਆ। ਉਹਨਾਂ ਦੇ ਦੋ ਬੱਚੇ ਹੁੰਦੇ ਆ, ਬੇਟੀ ਹੁੰਦੀ ਆ ਤੇਰਾਂ ਚੌਦਾਂ ਸਾਲ ਦੀ ਤੇ ਬੇਟਾ ਹੁੰਦਾ ਗਾ ਅੱਠ ਨੌ ਸਾਲ ਦਾ। ਤੇ ਬੱਚੇ ਵੀ ਜਿਹੜੇ ਉਹ ਵੀ ਕਹਿੰਦੇ ਕਿ ਹਾਂ ਅਸੀਂ ਵੀ ਕੁੰਭ ਦੇ ਮੇਲੇ ਤੇ ਜਾਣਾ। ਦੇਖੋ ਕੁੰਭ ਦਾ ਮੇਲਾ ਸੁਣਿਆ ਸਾਰਿਆਂ ਨੇ ਹੁੰਦਾ, ਵੇਖਿਆ ਕਿਸੇ ਨੇ ਨਹੀਂ ਹੁੰਦਾ। ਚਲੋ ਪਤੀ ਪਤਨੀ ਜਿਹੜੇ ਸੋਚਦੇ ਆ ਵੀ ਚੱਲਦੇ ਆ, ਸਾਰਾ ਪਰਿਵਾਰ ਆ ਜਿਹੜਾ ਉਹ ਟ੍ਰੇਨ ਰਾਹੀਂ ਕੁੰਭ ਦੇ ਮੇਲੇ ਤੇ ਪਹੁੰਚ ਜਾਂਦੇ ਆ। ਪ੍ਰਯਾਗਰਾਜ ਕੁੰਭ ਦਾ ਮੇਲਾ ਲੱਗਦਾ ਜਦੋਂ ਜਦ ਉਹ ਆਉਂਦੇ ਆ ਮੇਲੇ ਤੇ, ਮੇਲੇ ਤੇ ਆ ਕੇ ਉਹ ਗੰਗਾ ਨਦੀ ਦੇ ਵਿੱਚ ਇਸ਼ਨਾਨ ਕਰਦੇ ਆ। ਮੇਲਾ ਜਿਹੜਾ ਉਹ ਕਈ ਕਈ ਕਿਲੋਮੀਟਰ ਦੂਰ ਤੱਕ ਲੱਗਦਾ ਗਾ ਹੈ ਨਾ, ਬਹੁਤ ਕੁਛ ਉੱਥੇ ਵੇਖਣ ਨੂੰ ਹੁੰਦਾ। ਚਲੋ ਸਾਰਾ ਪਰਿਵਾਰ ਆ ਜਿਹੜਾ ਉਹ ਉੱਥੇ ਗੰਗਾ ਮਾਈ ਦਾ ਜਿਹੜੀ ਕਹਿ ਲਓ ਉੱਥੇ ਆਰਤੀ ਕਰਦੇ ਆ, ਉਹਦੀ ਉਪਾਸਨਾ ਕਰਦੇ ਆ, ਜੋ ਵੀ ਜਿਹੜੇ ਧਰਮ ਦਾ ਹੁੰਦਾ ਹੈ ਨਾ, ਤੇ ਪਰਿਵਾਰ ਵਧੀਆ ਖੁਸ਼ ਹੁੰਦਾ। ਤੇ ਚਲੋ ਉਹ ਨਾ ਇੱਕ ਆਪਦਾ ਉੱਥੇ ਟੈਂਟ ਜਿਹਾ ਬਣਾ ਲੈਂਦੇ ਆ, ਤੰਬੂ ਜਿਹਾ, ਉਹਦੇ ਵਿੱਚ ਉਹਨਾਂ ਨੇ ਰਹਿਣਾ ਹੁੰਦਾ। ਚਲੋ ਉਸ ਤੰਬੂ ਦੇ ਵਿੱਚ ਉਹ ਰਹਿੰਦੇ ਆ ਤੇ ਪਤਨੀ ਆ ਜਿਹੜੀ ਆਪਣੇ ਪਤੀ ਨੂੰ ਕਹਿੰਦੀ ਕਿ ਮੇਲਾ ਬਹੁਤ ਵੱਡਾ, ਜੇ ਆਪਾਂ ਮਤਲਬ ਸਾਰਾ ਦੇਖਾਂਗੇ ਤਾਂ ਆਪਾਂ ਨੂੰ ਦੋ ਤਿੰਨ ਦਿਨ ਲੱਗ ਜਾਣਗੇ, ਵੀ ਆਪਾਂ ਰੋਜ਼ ਥੋੜ੍ਹਾ ਥੋੜ੍ਹਾ ਵੇਖ ਲਿਆ ਕਰਾਂਗੇ। ਉਹਦਾ ਪਤੀ ਕਹਿੰਦਾ ਵੀ ਚਲੋ ਚੱਲਦੇ ਹਾਂ। ਚਲੋ ਉਹ ਆਪਣੇ ਬੱਚਿਆਂ ਨੂੰ ਲੈ ਕੇ ਉੱਥੋਂ ਜਿਉਂ ਤੁਰਦੇ ਆ ਮੇਲਾ ਦੇਖਣ, ਕਿਤੇ ਕੁਛ ਕਿਤੇ ਕੁਛ ਹੈ ਨਾ। ਅੱਖਾਂ ਜਿਹੜੀਆਂ ਸਾਡੀਆਂ ਸਾਰਾ ਦਿਨ ਇਹ ਕਹਿੰਦੀਆਂ ਵੀ ਸਾਨੂੰ ਵਧੀਆ ਚੀਜ਼ਾਂ ਦੇਖਣ ਨੂੰ ਮਿਲਣ। ਚਲੋ ਭਾਈ ਉਹ ਉਹਨਾਂ ਨੂੰ ਇਹ ਹੁੰਦਾ ਵੀ ਕੁੰਭ ਦੇ ਮੇਲੇ ਤੇ ਆਏ ਆ ਤੇ ਕੁੰਭ ਦੇ ਮੇਲੇ ਤੇ ਕੁਛ ਛੱਡਣਾ ਨਹੀਂ, ਸਭ ਕੁਛ ਵੇਖ ਕੇ ਜਾਣਾ। ਚਲੋ ਉਹ ਜਾਂਦੇ ਆ ਤੇ ਜਿਹੜੇ ਬੱਚੇ ਆ ਨਾ ਉਹ ਤੁਰਦੇ ਤੁਰਦੇ ਥੱਕ ਜਾਂਦੇ ਆ। ਕੁੜੀ ਆ ਜਿਹੜੀ ਉਹ ਅਗਲੇ ਦਿਨ ਕਹਿੰਦੀ ਵੀ ਮੈਂ ਨਹੀਂ ਜਾਣਾ, ਤੁਸੀਂ ਜਾ ਆਇਓ, ਵੀ ਮੈਂ ਇੱਥੇ ਸੌਂ ਜਾਂਦੀ ਆ। ਕੁੜੀ ਦੀ ਮਾਂ ਕਹਿੰਦੀ ਕਿ ਵੀ ਨਹੀਂ ਪੁੱਤ, ਤੂੰ ਇਕੱਲੀ ਇੱਥੇ ਤੰਬੂ ਦੇ ਵਿੱਚ ਹੈ ਨਾ, ਵੀ ਇੱਥੇ ਇੰਨੇ ਲੋਕ ਨੇਗੇ, ਆਪਾਂ ਕਿਹੜਾ ਕਿਸੇ ਨੂੰ ਜਾਣਦੇ ਆ, ਵੀ ਤੂੰ ਸਾਡੇ ਨਾਲ ਹੀ ਚੱਲ। ਚਲੋ ਭਾਈ ਮਾਂ ਪਿਓ ਤੁਰ ਪੈਂਦੇ ਆ। ਕੁੜੀ ਆ ਜਿਹੜੀ ਉਹ ਤੁਰਦੀ ਤੁਰਦੀ ਪਿੱਛੇ ਰਹਿ ਜਾਂਦੀ ਆ ਤੇ ਜਦੋਂ ਉਹਨੂੰ ਐਂ ਲੱਗਦਾ ਵੀ ਮੇਰੇ ਮਾਂ ਪਿਓ ਅੱਗੇ ਲੰਘ ਗਏ, ਫਿਰ ਉਹ ਭੱਜ ਕੇ ਉਹਨਾਂ ਦੇ ਨਾਲ ਰਲ ਜਾਂਦੀ ਆ। ਫਿਰ ਉਹ ਪਿੱਛੇ ਰਹਿ ਜਾਂਦੀ ਆ ਹੌਲੀ ਹੌਲੀ, ਫਿਰ ਭੱਜ ਕੇ ਨਾਲ ਰਲਦੀ ਆ। ਇਸੇ ਤਰ੍ਹਾਂ ਚੱਲ ਕੁੜੀ ਆਪਣੇ ਮਾਤਾ ਪਿਤਾ ਦੇ ਪਿੱਛੇ ਪਿੱਛੇ ਜਾ ਰਹੀ ਹੁੰਦੀ ਆ। ਮਾਤਾ ਪਿਤਾ ਨੂੰ ਵੀ ਇਹ ਹੁੰਦਾ ਵੀ ਆਉਂਦੀ ਆ ਸਾਡੇ ਪਿੱਛੇ, ਵੀ ਰਲ ਤਾਂ ਜਾਂਦੀ ਆ। ਚਲੋ ਭਾਈ ਮਾਤਾ ਪਿਤਾ ਮੇਲਾ ਵੇਖਦੇ ਵੇਖਦੇ ਅੱਗੇ ਲੰਘ ਜਾਂਦੇ ਆ ਤੇ ਉਹਨਾਂ ਦਾ ਧਿਆਨ ਹੀ ਨਹੀਂ ਰਹਿੰਦਾ ਵੀ ਸਾਡੀ ਕੁੜੀ ਆ ਜਿਹੜੀ ਉਹ ਪਿੱਛੇ ਰਹਿ ਗਈ।
ਕੁੜੀ ਆ ਜਿਹੜੀ ਉਹ ਉੱਥੋਂ ਹੀ ਗਾਇਬ ਹੋ ਜਾਂਦੀ ਆ। ਚਲੋ ਉਹ ਕਾਫੀ ਅੱਗੇ ਲੰਘਦੇ ਆ ਤੇ ਉਹ ਪਿੱਛੇ ਮੁੜ ਕੇ ਵੇਖਦੇ ਆ ਵੀ ਕੁੜੀ ਕਿੱਥੇ ਆ। ਉੱਥੇ ਲੱਭਣ ਲੱਗ ਜਾਂਦੇ ਆ। ਹੁਣ ਇੰਨੀ ਭੀੜ ਹੁੰਦੀ ਆ ਤੇ ਦੋਨੋਂ ਜੀ ਬੜੇ ਪਰੇਸ਼ਾਨ ਹੁੰਦੇ ਆ ਤੇ ਉਹ ਕਹਿੰਦੇ ਵੀ ਐਂ ਕਿੱਧਰ ਗਈ? ਉਹ ਕਹਿੰਦੇ ਪਹਿਲਾਂ ਤਾਂ ਆਪਣੇ ਨਾਲ ਰਲ ਜਾਂਦੀ ਸੀ ਭੱਜ ਕੇ, ਵੀ ਹੁਣ ਕਿੱਧਰ ਗਈ? ਮਾਂ ਕਹਿੰਦੀ ਨਾ ਥੱਕ ਕੇ ਉੱਥੇ ਬੈਠ ਨਾ ਗਈ ਹੋਵੇ ਕਿਤੇ, ਵੀ ਚਲੋ ਆਪਾਂ ਪਿੱਛੇ ਮੁੜਦੇ ਹਾਂ। ਚਲੋ ਉੱਥੋਂ ਹੀ ਉਹ ਵਾਪਸ ਹੋ ਜਾਂਦੇ ਆ। ਉਹ ਆਸੇ-ਪਾਸੇ ਸਾਰੇ ਕਿਤੇ ਨਿਗਾਹ ਮਾਰਦੇ ਆ ਵੀ ਕੀ ਆ, ਥੱਕ ਕੇ ਕਿਤੇ ਬੈਠੀ ਹੋਵੇ। ਉਹ ਤਾਂ ਮੁੜਦੇ ਮੁੜਦੇ ਆਪਣੇ ਤੰਬੂ ਤੱਕ ਆ ਜਾਂਦੇ ਆ ਤੇ ਪਰ ਨਾ ਤਾਂ ਕੁੜੀ ਤੰਬੂ 'ਚ ਹੁੰਦੀ ਆ ਤੇ ਨਾ ਹੀ ਕੁੜੀ ਕਿਤੇ ਮਿਲਦੀ ਆ। ਚਲੋ ਭਾਈ ਉਹ ਬੜਾ ਆਵਾਜ਼ਾਂ ਵੂਜਾਂ ਮਾਰਦੇ ਆ। ਹੁਣ ਆਵਾਜ਼ਾਂ ਕਿਹਨੇ ਸੁਣਨੀਆਂ ਸੀ ਉੱਥੇ? ਤੇ ਉਹ ਜਦੋਂ ਪਰੇਸ਼ਾਨ ਹੁੰਦੇ ਆ, ਉੱਥੇ ਨਾ ਕੋਈ ਦੋ ਚਾਰ ਹੋਰ ਹੁੰਦੇ ਆ ਪਰਿਵਾਰ, ਉਹ ਕਹਿੰਦੇ ਵੀ ਕੀ ਹੋ ਗਿਆ? ਤਾਂ ਇਹ ਦੱਸਦੇ ਆ ਵੀ ਸਾਡੀ ਕੁੜੀ ਸੀਗੀ ਤੇਰਾਂ ਚੌਦਾਂ ਸਾਲ ਦੀ, ਵੀ ਅਸੀਂ ਮੇਲਾ ਦੇਖਣ ਗਏ ਸੀ, ਵੀ ਗੁੰਮ ਹੋ ਗਈ। ਉਹ ਕਹਿੰਦੇ ਵੀ ਵੈਸੇ ਤਾਂ ਕੁੰਭ ਦੇ ਮੇਲੇ 'ਚ ਜਿਹੜਾ ਗੁਆਚ ਜੇ ਉਹ ਮਿਲਦਾ ਨਹੀਂ ਹੁੰਦਾ, ਪਰ ਫਿਰ ਵੀ ਇੱਥੇ ਨਾ ਥਾਂ ਥਾਂ 'ਤੇ ਪੁਲਿਸ ਲੱਗੀ ਹੋਈ ਆ ਤੇ ਇੱਕ ਪੁਲਿਸ ਚੌਂਕੀ ਵੀ ਹੈ ਇੱਥੇ, ਵੀ ਤੁਸੀਂ ਉੱਥੇ ਜਾ ਕੇ ਦੱਸ ਦਿਓ। ਚਲੋ ਭਈ ਮਾਤਾ ਪਿਤਾ ਜਾਂਦੇ ਆ ਉੱਥੇ ਪੁਲਿਸ ਚੌਂਕੀ ਜਿਹੜੀ ਬਣੀ ਹੋਈ ਸੀ, ਉੱਥੇ ਦੱਸਦੇ ਆ ਵੀ ਸਾਡੀ ਕੁੜੀ ਗੁੰਮ ਹੋ ਗਈ। ਪੁਲਿਸ ਵਾਲੇ ਆ ਚਲੋ ਉਹਨਾਂ ਨੂੰ ਡਾਂਟ ਫਿਟਕਾਰ ਲਾਉਂਦੇ ਆ ਵੀ ਤੁਹਾਨੂੰ ਪਤਾ ਨਹੀਂ ਵੀ ਮੇਲੇ 'ਚ ਇੰਨਾ ਇਕੱਠ ਆ, ਤੁਸੀਂ ਆਪਣੀ ਮੁਟਿਆਰ ਧੀ ਨੂੰ ਇਸ ਤਰ੍ਹਾਂ ਕਿਵੇਂ ਛੱਡ ਸਕਦੇ ਹੋ? ਕਹਿੰਦੇ ਚਲੋ ਫੋਟੋ ਦਿਖਾਓ। ਉਹ ਕਹਿੰਦੇ ਫੋਟੋ ਤਾਂ ਸਾਡੇ ਕੋਲ ਹੈ ਨਹੀਂ। ਹੁਣ ਦੋ ਹਜ਼ਾਰ ਤੇਰਾਂ ਦੇ ਵਿੱਚ ਫੋਨ ਚੱਲੇ ਚੱਲੇ ਸੀ, ਉਦੋਂ ਆਮ ਪਰਿਵਾਰਾਂ 'ਚ ਤਾਂ ਫੋਨ ਹੁੰਦੇ ਨਹੀਂ ਸੀ। ਹੁਣ ਤਾਂ ਚਲੋ ਇਸ ਵਾਰ ਤਾਂ ਕਹਿ ਲਓ ਵੀ ਹਰ ਇੱਕ ਦੇ ਹੱਥ 'ਚ ਫੋਨ ਆ। ਉਹ ਕਹਿੰਦੇ ਵੀ ਫੋਟੋ ਤਾਂ ਸਾਡੇ ਕੋਲ ਹੈ ਨਹੀਂ। ਉਹ ਕਹਿੰਦੇ ਫਿਰ ਫੋਟੋ ਤੋਂ ਬਿਨਾਂ ਅਸੀਂ ਕਿਵੇਂ ਭਾਲਾਂਗੇ? ਉਹ ਕਹਿੰਦੇ ਫਿਰ ਅਸੀਂ ਕੀ ਕਰੀਏ, ਵੀ ਲੱਭੋ। ਉਹ ਕਹਿੰਦੇ ਵੀ ਚੱਲ ਕੋਈ ਨਾ, ਵੀ ਤੁਸੀਂ ਇੱਥੇ ਹੀ ਹੋ ਨਾ ਹਜੇ, ਵੀ ਤੁਸੀਂ ਇੱਥੇ ਲੱਭੋ, ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਜੇ ਮੰਨ ਲਵੋ ਉਹ ਰੋਊਗੀ ਕੁਰਲਾਊਗੀ ਹੈ ਨਾ, ਕਿਤੇ ਤਾਂ ਹੋਊਗੀ ਰੋਂਦੀ, ਜੇ ਸਾਨੂੰ ਮਿਲ ਗਈ। ਚਲੋ ਤੰਬੂ ਦਾ ਆਪਦਾ ਟਿਕਾਣਾ ਦੱਸ ਦਿੰਦੇ ਆ ਤੇ ਪਰ ਮਾਂ ਪਿਓ ਨੂੰ ਕਿੱਥੇ ਚੈਨ। ਮਾਂ ਪਿਓ ਆ ਜਿਹੜੇ ਉਹ ਆਪਦੀ ਕੁੜੀ ਨੂੰ ਲੱਭਦੇ ਫਿਰਦੇ ਆ, ਲੱਭਦੇ ਫਿਰਦੇ ਆ ਕਮਲਿਆਂ ਵਾਂਗੂ। ਮਾਂ ਤਾਂ ਰੋ ਰੋ ਕੇ ਕਮਲੀ ਹੋ ਜਾਂਦੀ ਆ। ਚਲੋ ਭਾਈ ਕੁੜੀ ਨੇ ਕਿਹੜਾ ਮਿਲਣਾ ਸੀ। ਅਗਲੇ ਦਿਨ, ਦੋ ਦਿਨ, ਮੇਲਾ ਜਮਾਂ ਖਤਮ ਹੋਣ 'ਤੇ ਹੋ ਜਾਂਦਾ ਤੇ ਕੁੜੀ ਦੀ ਮਾਂ ਤਾਂ ਕਹਿੰਦੀ ਵੀ ਮੈਂ ਤਾਂ ਆਪਦੀ ਕੁੜੀ ਨੂੰ ਲੱਭੇ ਬਿਨਾਂ ਜਾਂਦੀ ਨਹੀਂ। ਪਿਓ ਵੀ ਪਰੇਸ਼ਾਨ ਸੀ। ਚਲੋ ਭਾਈ ਉਹਨਾਂ ਨੇ ਬਹੁਤ ਲੱਭਿਆ, ਹੁਣ ਉਹ ਵਿਚਾਰੀ ਮਿਲੀ ਨਾ। ਉਸ ਤੋਂ ਬਾਅਦ ਉਹ ਫਿਰ ਪੁਲਿਸ ਕੋਲ ਜਾਂਦੇ ਆ। ਪੁਲਿਸ ਨੂੰ ਕਹਿੰਦੇ ਆ ਵੀ ਸਾਡੀ ਕੁੜੀ ਨੂੰ ਜ਼ਰੂਰ ਲੱਭਿਓ, ਵੀ ਇੱਕ ਵਾਰ ਤਾਂ ਸਾਨੂੰ ਜਾਣਾ ਪਊ, ਕਿਉਂਕਿ ਜਿਹੜਾ ਸਾਡੇ ਕੋਲ ਚਾਰ ਪੈਸੇ ਸੀ ਉਹ ਤਾਂ ਮੁੱਕ ਗਏ, ਵੀ ਹੁਣ ਅਸੀਂ ਇੱਥੇ ਰਹਿ ਵੀ ਕਿੰਨਾ ਕੁ ਚਿਰ ਸਕਦੇ ਹਾਂ, ਮੇਲਾ ਵੀ ਖਤਮ ਹੋ ਗਿਆ। ਚਲੋ ਭਾਈ ਉਹ ਕਹਿੰਦੇ ਵੀ ਠੀਕ ਹੈ, ਵੀ ਤੁਸੀਂ ਆਪਣਾ ਕੋਈ ਫੋਨ ਨੰਬਰ ਲਿਖਾ ਜਾਓ, ਵੀ ਜਦੋਂ ਵੀ ਸਾਨੂੰ ਖਬਰ ਮਿਲੂਗੀ ਅਸੀਂ ਸੰਬੰਧਿਤ ਥਾਣੇ ਨੂੰ ਇਤਲਾਹ ਕਰ ਦਿਆਂਗੇ। ਉਹ ਕਹਿੰਦੇ ਠੀਕ ਹੈ। ਚਲੋ ਭਾਈ ਜਿਹੜੇ ਮਾਂ ਪਿਓ ਆ ਉਹ ਵਾਪਸ ਆ ਜਾਂਦੇ ਆ ਗੁਜਰਾਤ। ਗੁਜਰਾਤ ਆ ਕੇ ਪਿਓ ਆ ਜਿਹੜਾ ਉਹ ਸੋਚਦਾ ਵੀ ਕਿਉਂ ਨਾ ਮੈਂ ਪੁਲਿਸ ਵਾਲਿਆਂ ਨੂੰ ਆਪਦੀ ਕੁੜੀ ਦੀ ਫੋਟੋ ਦੇ ਕੇ ਆਵਾਂ। ਤੇ ਚਲੋ ਭਾਈ ਉਹ ਘਰੋਂ ਫੋਟੋ ਲੈ ਜਾਂਦਾ ਕੁੜੀ ਦੀ, ਫਿਰ ਵਿਚਾਰਾ ਉੱਥੇ ਹੀ ਜਾਂਦਾ ਪ੍ਰਯਾਗਰਾਜ, ਉੱਥੇ ਜਿਹੜੀ ਨੇੜੇ ਚੌਂਕੀ ਸੀ ਉਹਦੇ ਵਿੱਚ ਦੱਸਦਾ ਉਹਨਾਂ ਨੂੰ। ਚਲੋ ਉਹ ਫੋਟੋ ਆ ਜਿਹੜੀ ਰੱਖ ਲੈਂਦੇ ਆ, ਕਹਿੰਦੇ ਕੋ ਕੋਈ ਗੱਲ ਨਹੀਂ, ਵੀ ਜਦੋਂ ਵੀ ਸਾਨੂੰ ਕੋਈ ਖਬਰ ਮਿਲੀ ਨਾ ਅਸੀਂ ਤੁਹਾਡੇ ਤੱਕ ਪਹੁੰਚਦੀ ਕਰ ਦਾਂਗੇ। ਚਲੋ ਭਾਈ ਕੁੜੀ ਦਾ ਪਿਓ ਫੇਰ ਮੁੜ ਆਉਂਦਾ। ਅੱਜ ਹੋਰ ਸਵੇਰੇ ਹੋਰ। ਹੁਣ ਮਾਂ ਪਿਓ ਨੂੰ ਬੱਚਾ ਭੁੱਲਦਾ ਤਾਂ ਹੈ ਨਹੀਂ, ਮਾਂ ਵੀ ਤੜਫਦੀ ਰਹਿੰਦੀ, ਪਰ ਗੱਲ ਕਹਿੰਦੇ ਆ ਵੀ ਗੁੰਮਸ਼ੁਦਾ ਨੂੰ ਹੁਣ ਜਦੋਂ ਵਿਚਾਰੀ ਨੂੰ ਲੱਭਿਆ, ਕਿਤੇ ਲੱਭੀ ਵੀ ਨਾ, ਉਹ ਕਰ ਵੀ ਕੀ ਸਕਦੇ ਸੀ। ਚਲੋ ਭਾਈ ਮਾਂ ਜਿਹੜੀ ਉਹ ਨਾ ਵਿਚਾਰੀ ਬਹੁਤ ਰੋਂਦੀ ਆ ਆਪਦੀ ਕੁੜੀ ਨੂੰ ਯਾਦ ਕਰ ਕਰਕੇ ਤੇ ਸੋਚਦੀ ਆ ਵੀ ਕਿਹੜੇ ਕਿਹੜਾ ਉਹ ਚੰਦਰਾ ਦਿਨ ਸੀ ਜਿਹੜਾ ਮੈਂ ਕਿਹਾ ਵੀ ਆਪਾਂ ਮੇਲੇ 'ਤੇ ਚੱਲੀਏ, ਵੀ ਕੀ ਕਰਨ ਜਾਣਾ ਸੀ। ਇਸੇ ਤਰ੍ਹਾਂ ਕਰਦੇ ਕਰਦੇ ਪਹਿਲਾਂ ਦਿਨ ਗੁਜ਼ਰਦੇ ਆ, ਫਿਰ ਹਫ਼ਤੇ ਗੁਜ਼ਰਦੇ ਆ, ਫਿਰ ਮਹੀਨੇ ਗੁਜ਼ਰ ਜਾਂਦੇ ਆ, ਮਹੀਨਿਆਂ ਤੋਂ ਬਾਅਦ ਸਾਲ ਗੁਜ਼ਰ ਜਾਂਦੇ ਆ ਅਤੇ ਦੋ ਹਜ਼ਾਰ ਪੱਚੀ ਆ ਜਾਂਦਾ। ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਰੌਲਾ ਪੈ ਜਾਂਦਾ ਸੋਸ਼ਲ ਮੀਡੀਆ 'ਤੇ ਵੀ ਕੁੰਭ ਦਾ ਮੇਲਾ ਲੱਗਣਾ, ਕੁੰਭ ਦਾ ਮੇਲਾ। ਬਾਰਾਂ ਸਾਲਾਂ ਦੇ ਵਿੱਚ ਬਹੁਤ ਜ਼ਮਾਨਾ ਬਦਲ ਗਿਆ, ਇੰਟਰਨੈਟ ਦਾ ਜ਼ਮਾਨਾ। ਅਤੇ ਉਹੀ ਕੁੜੀ ਦੀ ਮਾਂ ਜਿਹੜੀ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਮੈਂ ਕੁੰਭ ਦੇ ਮੇਲੇ 'ਤੇ ਜਾਣਾ। ਉਹ ਕਹਿੰਦਾ ਵੀ ਪਹਿਲਾਂ ਤੂੰ ਕੁੰਭ ਦੇ ਮੇਲੇ 'ਤੇ ਜਾ ਕੇ ਰੱਜੀ ਨਹੀਂ ਹਜੇ? ਕਹਿੰਦੀ ਨਾ, ਮੈਂ ਗੰਗਾ ਮਈਆ ਨੂੰ ਜਾ ਕੇ ਉਲਾਂਭਾ ਦੇਣਾ ਵੀ ਮੈਂ ਕੀ ਮਾੜਾ ਕੀਤਾ ਸੀ ਤੇਰਾ, ਵੀ ਤੂੰ ਮੇਰੀ ਮੁਟਿਆਰ ਧੀ ਮੇਰੇ ਨਾਲੋਂ ਵਿਛੋੜਤੀ, ਵੀ ਉਹ ਪਤਾ ਨਹੀਂ ਕਿੱਥੇ ਹੋਊ, ਕਿਹੜੀ ਹਾਲਤ 'ਚ ਹੋਊ। ਅਤੇ ਨਾਲੇ ਮੇਰੀ ਗੱਲ ਸੁਣੋ, ਆਪਣੀ ਕੁੜੀ ਕੋਈ ਇੰਨੀ ਛੋਟੀ ਤਾਂ ਹੈ ਨਹੀਂ ਸੀ ਵੀ ਉਹਨੂੰ ਸੁਰਤ ਨਹੀਂ ਹੋਊ, ਵੀ ਹੋ ਸਕਦਾ ਉਹ ਵੀ ਆਪਾਂ ਨੂੰ ਲੱਭਣ ਆਵੇ, ਵੀ ਹੋ ਸਕਦਾ ਆਪਣੀ ਕੁੜੀ ਮਿਲ ਜੇ। ਉਹ ਕਹਿੰਦਾ ਕਿਹੋ ਜਿਹੀਆਂ ਕਮਲੀਆਂ ਗੱਲਾਂ ਕਰਦੀ ਆਂ, ਬਾਰਾਂ ਸਾਲ ਬਾਅਦ ਕੁੰਭ ਦੇ ਮੇਲੇ 'ਚ ਤੈਨੂੰ ਕਿੱਥੋਂ ਕੁੜੀ ਮਿਲ ਜੂ। ਉਹ ਕਹਿੰਦੀ ਚੱਲ ਜੇ ਨਾ ਵੀ ਮਿਲੂ, ਹੁਣ ਕਿਹੜਾ ਆਪਣੇ ਕੋਲ ਆ ਉਹ, ਪਰ ਕਹਿੰਦੀ ਮੈਂ ਜਾਣਾ ਚਾਹੁੰਦੀ ਹਾਂ। ਚਲੋ ਭਾਈ ਉਹ ਵੀ ਸੋਚਦਾ ਵੀ ਚੱਲ ਲੈ ਜਾਂਦਾ। ਚਲੋ ਦੋਨੋਂ ਜੀ ਜਿਹੜੇ ਜਾਂਦੇ ਆ ਅਤੇ ਕੁੜੀ ਦਾ ਭਰਾ ਜਿਹੜਾ ਉਹ ਘਰ ਰਹਿੰਦਾ, ਉਹ ਕਹਿੰਦਾ ਮੈਂ ਨਹੀਂ ਜਾਂਦਾ। ਚਲੋ ਭਾਈ ਦੋਨੋਂ ਜੀ ਜਾ ਕੇ ਅਤੇ ਉਹ ਮੇਲੇ ਦੇ ਵਿੱਚ ਉੱਥੇ ਆਪਦਾ ਤੰਬੂ ਲਾ ਲੈਂਦੇ ਆ ਅਤੇ ਰਹਿੰਦੇ ਆ ਰਹਿੰਦੇ ਆ ਉਹ ਚਲੋ ਆਸੇ ਪਾਸੇ ਤੁਰਦੇ ਫਿਰਦੇ ਰਹਿੰਦੇ ਆ। ਹੁਣ ਕੁੜੀ ਦੀ ਮਾਂ ਤਾਂ ਜਿਹੜੀ ਆਪਦੀ ਕੁੜੀ ਨੂੰ ਲੱਭਦੀ ਸੀ ਵੀ ਮੈਨੂੰ ਤਾਂ ਕੁੜੀ ਪਛਾਣ ਹੀ ਲਊ ਜੇ ਮੈਨੂੰ ਨਾ ਪਛਾਣ ਆਊ, ਵੈਸੇ ਵੀ ਆਪਦੇ ਬੱਚੇ ਤਾਂ ਜਿੰਨੇ ਵੱਡੇ ਮਰਜ਼ੀ ਹੋ ਜਾਣ, ਪਛਾਣ ਆਉਣ ਨੂੰ ਕੀ ਸੀ। ਚਲੋ ਭਾਈ ਉਹ ਸਾਰੇ ਕੁੰਭ ਦੇ ਮੇਲੇ 'ਚ ਤੁਰੇ ਫਿਰਦੇ ਰਹਿੰਦੇ ਆ, ਦੋ ਦਿਨ ਹੋ ਜਾਂਦੇ ਆ ਉਹਨਾਂ ਨੂੰ ਅਤੇ ਤੀਜੇ ਦਿਨ ਉਹਦੇ ਘਰ ਵਾਲਾ ਕਹਿੰਦਾ ਵੀ ਚੱਲ ਹੁਣ ਚੱਲੀਏ, ਵੀ ਬਹੁਤ ਦਿਨ ਹੋ ਗਏ ਆਪਾਂ ਨੂੰ ਆਇਆਂ ਨੂੰ। ਕਹਿੰਦੀ ਵੀ ਅੱਜ ਦਾ ਦਿਨ ਬਸ, ਅੱਜ ਸ਼ਾਮ ਤੱਕ ਮੈਨੂੰ ਘੁੰਮ ਫਿਰ ਲੈਣ ਦਿਓ, ਵੀ ਫਿਰ ਆਪਾਂ ਚੱਲਾਂਗੇ। ਚਲੋ ਭਾਈ ਉਹ ਨਾ ਉਹਨੂੰ ਕਹਿੰਦੀ ਆ ਵੀ ਐਂ ਕਰੋ, ਅੱਜ ਤੁਸੀਂ ਥਾਣੇ 'ਚ ਤਾਂ ਜਾ ਕੇ ਆਓ, ਵੀ ਰਿਪੋਰਟ ਲਿਖੀ ਸੀ, ਵੀ ਹੋ ਸਕਦਾ ਕੋਈ ਕਾਰਵਾਈ ਹੋਈ ਹੋਵੇ। ਉਹ ਕਹਿੰਦਾ ਵੀ ਬਾਰਾਂ ਸਾਲ ਦੀ ਫਾਈਲ ਅੱਜ ਕਿਹੜੀ ਹੋਊਗੀ, ਵੀ ਜਿਹੜਾ ਕੋਈ ਉੱਥੇ ਪੁਲਿਸ ਵਾਲਾ ਹੋਊ ਉਹ ਬਦਲ ਗਿਆ ਹੋਊ ਜਾਂ ਰਿਟਾਇਰ ਹੋ ਗਿਆ ਹੋਊ। ਕਹਿੰਦੀ ਨਹੀਂ, ਤੁਸੀਂ ਜਾ ਕੇ ਤਾਂ ਆਓ। ਚਲ ਭਾਈ ਉਹਦਾ ਪਤੀ ਉਹਦੇ ਕਹਿਣ 'ਤੇ ਜਾਂਦਾ ਪੁਲਿਸ ਥਾਣੇ ਅਤੇ ਉਹ ਪੁਲਿਸ ਵਾਲਿਆਂ ਨੂੰ ਕਹਿੰਦਾ ਵੀ ਦੋ ਹਜ਼ਾਰ ਤੇਰਾਂ ਦੇ ਵਿੱਚ ਮੇਰੀ ਬੇਟੀ ਗਵਾਚੀ ਸੀ ਕੁੰਭ ਦੇ ਮੇਲੇ 'ਚ, ਵੀ ਤੁਹਾਨੂੰ ਕੋਈ ਖਬਰ ਮਿਲੀ? ਉਹ ਕਹਿੰਦੇ ਵੀ ਹੁਣ ਕਹਿੰਦੇ ਜਿੱਧਰ ਗਿਆ ਰਾਜਾ ਅਤੇ ਉੱਧਰ ਗਿਆ ਬਾਜ਼ਾਰ, ਵੀ ਹੁਣ ਤਾਂ ਉਦੋਂ ਦੇ ਜਿਹੜੇ ਅਫਸਰ ਸੀਗੇ ਨਾਲ ਹੀ ਉਹਨਾਂ ਦੇ ਸਭ ਰਿਕਾਰਡ ਗਿਆ, ਵੀ ਅਸੀਂ ਜੇ ਇੱਥੇ ਫਾਈਲਾਂ ਫਰੋਲਣ ਬੈਠਾਂਗੇ ਬਾਰਾਂ ਸਾਲ ਪੁਰਾਣੀ ਫਾਈਲ ਤਾਂ ਨਹੀਂ ਸਾਨੂੰ ਮਿਲਦੀ। ਵੀ ਬਾਕੀ ਜੇ ਕੁਛ ਪਤਾ ਲੱਗਿਆ ਹੁੰਦਾ ਨਾ, ਮੰਨ ਲਵੋ ਉਹ ਸੰਬੰਧਿਤ ਥਾਣੇ ਨੂੰ ਜ਼ਰੂਰ ਇਤਲਾਹ ਕਰਦੇ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਇਹਦਾ ਮਤਲਬ ਤੁਹਾਡੀ ਬੱਚੀ ਨਹੀਂ ਮਿਲੀ ਹੋਣੀ। ਚਲੋ ਭਈ ਉਹ ਵਿਚਾਰਾ ਆ ਜਾਂਦਾ ਵਾਪਸ। ਆ ਕੇ ਨਾ ਉਹਦੇ ਘਰ ਵਾਲੀ ਕਹਿੰਦੀ ਵੀ ਚਲੋ ਫਿਰ ਆਪਾਂ ਲੰਗਰ ਵਗੈਰਾ ਛਕ ਲਈਏ, ਵੀ ਸ਼ਾਮ ਨੂੰ ਫਿਰ ਮੁੜਾਂਗੇ, ਵੀ ਸ਼ਾਮ ਵਾਲੀ ਟ੍ਰੇਨ ਚੜ੍ਹ ਜਾਂਗੇ। ਦੋਨੋਂ ਜੀ ਜਾਂਦੇ ਆ ਲੰਗਰ ਛਕਣ ਅਤੇ ਉਹ ਵੇਖਦੇ ਆ ਕਿ ਜਦੋਂ ਉਹਦੀ ਮਾਂ, ਉਹ ਮਤਲਬ ਪਤਨੀ ਉਸ ਬੰਦੇ ਦੀ ਬੈਠੀ ਹੁੰਦੀ ਆ ਖਾਣਾ ਲੰਗਰ ਦੇ ਵਿੱਚ ਲਾਈਨ ਦੇ ਵਿੱਚ ਲੰਗਰ ਪਵਾਉਣ ਵਾਸਤੇ, ਅਤੇ ਇੱਕ ਨਾ ਕੁੜੀ ਆਉਂਦੀ ਆ। ਕੁੜੀ ਆ ਕੇ ਭੱਜ ਕੇ ਉਹਨੂੰ ਗਲ ਨਾਲ ਲਾਉਂਦੀ ਆ। ਉਹ ਔਰਤ ਆ ਜਿਹੜੀ ਉਹ ਖੜ੍ਹੀ ਹੋ ਜਾਂਦੀ ਆ ਅਤੇ ਉਹ ਕੁੜੀ ਆ ਜਿਹੜੀ ਉਹ ਵੀ ਉਹਦੇ ਵੱਲ ਵੇਖਦੀ ਆ।
ਅਤੇ ਉਹਦੀਆਂ ਨਾ ਅੱਖਾਂ ਨੂੰ ਯਕੀਨ ਨਹੀਂ ਆਉਂਦਾ, ਉਹ ਉਹਦੀ ਹੈਰਾਨੀ ਦੀ ਹੱਦ ਨਹੀਂ ਰਹਿੰਦੀ ਵੀ ਮੇਰੀ ਧੀ। ਅਤੇ ਉਹ ਆਪਣੀ ਧੀ ਨੂੰ ਗਲ ਲਾ ਕੇ ਪਹਿਲਾਂ ਤਾਂ ਰੋਂਦੀ ਆ, ਬਹੁਤ ਰੋਂਦੀ ਆ, ਅਤੇ ਉਹਨੂੰ ਪੂਰਾ ਹੈ ਨਾ ਘੁੱਟ ਕੇ ਜੱਫੀ ਪਾਉਂਦੀ ਆ, ਉਹਨੂੰ ਚੁੰਮਦੀ ਆ ਅਤੇ ਉਹਨੂੰ ਕਹਿੰਦੀ, ਧੀਏ, ਵੀ ਮੈਂ ਤਾਂ ਇਹ ਗੱਲ ਕਦੇ ਸੁਪਨੇ 'ਚ ਵੀ ਨਹੀਂ ਸੋਚ ਸਕਦੀ ਸੀ। ਭਾਵੇਂ ਮੈਨੂੰ ਥੋੜ੍ਹੀ ਬਹੁਤੀ ਉਮੀਦ ਸੀ, ਪਰ ਉਹ ਵੀ ਮੈਂ ਆਪਣੇ ਮਨ ਨੂੰ ਸਮਝਾਉਣ ਲਈ ਕਹਿੰਦੀ ਸੀ ਵੀ ਤੂੰ ਇੱਥੇ। ਚੱਲ ਭਈ ਉਹਦੀ ਕੁੜੀ ਵੀ ਰੋਂਦੀ ਆ, ਹੈ ਨਾ। ਉਹ ਪਹਿਲਾਂ ਆਪਦਾ ਗੁੱਭ ਘਵਾਟ ਕੱਢਦੀਆਂ ਨੇ ਰੋ ਰੂ ਕੇ, ਫਿਰ ਉਸ ਤੋਂ ਬਾਅਦ ਉਹਨੂੰ ਕਹਿੰਦੀ ਕਿ ਵੀ ਤੂੰ ਕਿੱਧਰ ਚਲੀ ਗਈ ਸੀ, ਅਸੀਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ। ਅਤੇ ਫਿਰ ਉਹ ਕੁੜੀ ਆ ਜਿਹੜੀ, ਉਹ ਦੱਸਦੀ ਹੈ ਕਿ ਮਾਂ, ਜਦੋਂ ਮੈਂ ਤੁਹਾਡੇ ਪਿੱਛੇ ਪਿੱਛੇ ਆ ਰਹੀ ਸੀ ਨਾ, ਮੈਨੂੰ ਦੋ ਜਣਿਆਂ ਨੇ ਰੋਕ ਲਿਆ ਸੀਗਾ। ਉਹ ਮੈਨੂੰ ਕਹਿੰਦੇ ਸੀਗੇ ਕਿ ਅਸੀਂ ਵੀ ਤੁਹਾਡੇ ਤੰਬੂ ਕੋਲ ਰਹਿਣੇ ਆ, ਵੀ ਜੇ ਤੇਥੋਂ ਨਹੀਂ ਤੁਰਿਆ ਜਾਂਦਾ, ਅਸੀਂ ਤੰਬੂ ਕੋਲ ਚੱਲੇ ਆਂਗੇ, ਵੀ ਜੇ ਜਾਣਾ ਤਾਂ ਸਾਡੇ ਨਾਲ ਆ ਜਾ। ਕਹਿੰਦੀ ਇੱਕ ਕੁੜੀ ਸੀ ਅਤੇ ਇੱਕ ਮੁੰਡਾ ਸੀ। ਕਹਿੰਦੀ ਮੈਂ ਉਹਨਾਂ ਦੇ ਨਾਲ ਵਾਪਸ ਆਪਣੇ ਤੰਬੂ ਵੱਲ ਆ ਰਹੀ ਸੀ। ਕਹਿੰਦੀ ਮੈਂ ਇਹੀ ਗਲਤੀ ਕੀਤੀ ਵੀ ਤੁਹਾਨੂੰ ਮੈਂ ਦੱਸਿਆ ਨਹੀਂ। ਕਹਿੰਦੀ ਉਹਨਾਂ ਨੇ ਮੈਨੂੰ ਉੱਥੋਂ ਹੀ ਮੋੜ ਲਿਆ। ਜਦੋਂ ਮੈਂ ਉਹਨਾਂ ਨਾਲ ਆਈ, ਕਹਿੰਦੀ ਉਹ ਮੈਨੂੰ ਤੰਬੂ ਵਿੱਚ ਲੈ ਕੇ ਜਾਣ ਦੀ ਬਜਾਏ ਕਿਤੇ ਮੈਨੂੰ ਗੱਡੀ 'ਚ ਬਿਠਾ ਕੇ ਲੈ ਗਈ। ਗੱਡੀ 'ਚ ਬਿਠਾ ਕੇ ਉਸ ਤੋਂ ਬਾਅਦ ਕਹਿੰਦੀ ਵੀ ਮੈਨੂੰ ਪਤਾ ਨਹੀਂ ਕਿਹੋ ਜਿਹੀ ਜਗ੍ਹਾ 'ਤੇ ਛੱਡਿਆ, ਵੀ ਉੱਥੇ ਬਹੁਤ ਗਲਤ ਕੀਤਾ ਜਾਂਦਾ ਸੀ, ਬਹੁਤ ਗਲਤ ਹੋਇਆ ਮੇਰੇ ਨਾਲ। ਮਤਲਬ ਕਿ ਉਹਨਾਂ ਨੇ ਕੀ ਕੀਤਾ ਕਿ ਕੁੜੀ ਨੂੰ ਚੱਕਿਆ ਅਤੇ ਕੋਠੇ 'ਤੇ ਵੇਚਤਾ। ਕਹਿੰਦੀ ਵੀ ਮੈਂ ਬੜਾ ਉੱਥੇ ਰੋਈ ਕੁਰਲਾਈ, ਬੜਾ ਮੈਂ ਮਿੰਨਤਾਂ ਕੀਤੀਆਂ, ਕਹਿੰਦੀ ਮੈਂ ਮੇਰੀ ਕਿਸੇ ਨੇ ਨਾ ਸੁਣੀ। ਫਿਰ ਉਹਦੇ ਨਾਲ ਨਾ ਇੱਕ ਮੁੰਡਾ ਹੁੰਦਾ ਅਤੇ ਉਹਦੀ ਮਾਂ ਪੁੱਛਦੀ ਹੈ ਵੀ ਇਹ ਮੁੰਡਾ ਕੌਣ ਆ? ਫਿਰ ਉਹ ਕੁੜੀ ਦੱਸਦੀ ਹੈ ਵੀ ਇਹ ਮੇਰਾ ਪਤੀ ਆ। ਅਤੇ ਉਹ ਹੈਰਾਨ ਹੁੰਦੀ ਆ ਵੀ ਪਤੀ? ਉਹ ਕਹਿੰਦੀ ਹਾਂ। ਉਹ ਕਹਿੰਦੀ ਵੀ ਇਸੇ ਨੇ ਹੀ ਮੈਨੂੰ ਉਸ ਨਰਕ ਚੋਂ ਕੱਢਿਆ ਗਾ। ਫਿਰ ਉਹ ਦੱਸਦੀ ਆ ਆਪਦੀ ਮਾਂ ਨੂੰ ਵੀ ਜਦੋਂ ਮੈਂ ਕੋਠੇ 'ਤੇ ਸੀ ਤਾਂ ਇਹ ਉੱਥੇ ਆਇਆ ਸੀ ਇੱਕ ਦੋ ਵਾਰ, ਜਦੋਂ ਇਹ ਮੈਨੂੰ ਮਿਲਿਆ। ਕਹਿੰਦੀ ਵੀ ਜਿਹੜਾ ਵੀ ਕੋਈ ਉੱਥੇ ਇਨਸਾਨ ਆਉਂਦਾ ਸੀ, ਵੀ ਮੈਂ ਤਕਰੀਬਨ ਹਰ ਇੱਕ ਨੂੰ ਆਪਦੀ ਹੱਡ ਬੀਤੀ ਦੱਸਦੀ ਸੀ। ਕਹਿੰਦੀ ਜਦੋਂ ਇਹਨੂੰ ਮੈਂ ਆਪਣੀ ਹੱਡ ਬੀਤੀ ਦੱਸੀ ਵੀ ਮੇਰੇ ਨਾਲ ਐਂ ਹੋਇਆ, ਵੀ ਮੈਂ ਵਾਪਸ ਜਾਣਾ ਚਾਹੁੰਦੀ ਹਾਂ, ਵੀ ਮੇਰੇ ਮਾਂ ਪਿਓ ਤਾਂ ਮੇਰੇ ਬਿਨਾਂ ਰੁਲ ਰੁਲ ਕੇ ਮਰ ਜਾਣਗੇ, ਵੀ ਉਹ ਤਾਂ ਰੋਂਦੇ ਹੋਣਗੇ। ਕਹਿੰਦੀ ਇਹ ਕਹਿੰਦਾ ਵੀ ਚੱਲ ਕੋਈ ਨਾ, ਵੀ ਮੈਂ ਤੈਨੂੰ ਇੱਥੋਂ ਜ਼ਰੂਰ ਕੱਢੂੰਗਾ। ਕਹਿੰਦੀ ਇਹ ਦੋ ਤਿੰਨ ਵਾਰ ਆਇਆ ਅਤੇ ਉਹਨਾਂ ਨੂੰ ਵੀ ਐਂ ਸ਼ੱਕ ਹੋ ਗਿਆ ਵੀ ਜਦੋਂ ਇਹ ਮੇਰੇ ਕੋਲ ਆਉਂਦਾ ਸੀ। ਉਸ ਤੋਂ ਬਾਅਦ ਕਹਿੰਦੀ ਫਿਰ ਇਹਨੇ ਮਤਲਬ ਮੈਨੂੰ ਉੱਥੋਂ ਕੱਢਿਆ। ਫਿਰ ਉਹ ਮੁੰਡਾ ਦੱਸਦਾ ਕਿ ਜਦੋਂ ਮੈਂ ਆਉਂਦਾ ਸੀ ਅਤੇ ਵੀ ਉੱਥੇ ਜਦੋਂ ਇਹਨੇ ਮੈਨੂੰ ਦੱਸਿਆ, ਮੈਨੂੰ ਇਹ 'ਤੇ ਬਹੁਤ ਤਰਸ ਆਇਆ ਅਤੇ ਮੈਨੂੰ ਇਹਦੇ ਨਾਲ ਅਟੈਚਮੈਂਟ ਹੋ ਗਈ, ਮੈਨੂੰ ਇਹਦੇ ਨਾਲ ਪਿਆਰ ਹੋ ਗਿਆ ਅਤੇ ਮੈਂ ਸੋਚ ਲਿਆ ਵੀ ਚਲੋ ਮਾਂ ਪਿਓ ਨੂੰ ਤਾਂ ਮਿਲੇ ਭਾਵੇਂ ਨਾ ਮਿਲੇ, ਪਰ ਇਹਨੂੰ ਇਸ ਨਰਕ 'ਚੋਂ ਮੈਂ ਜ਼ਰੂਰ ਕੱਢਣਾ। ਕਹਿੰਦਾ ਵੀ ਮੈਂ ਇਹਨੂੰ ਕਿਹਾ ਵੀ ਤੂੰ ਫਿਕਰ ਨਾ ਕਰ, ਵੀ ਇੱਥੋਂ ਕੱਢਣਾ ਮੇਰੀ ਜ਼ਿੰਮੇਵਾਰੀ ਆ। ਫਿਰ ਕਹਿੰਦਾ ਮੈਂ ਉੱਥੇ ਜਾਣਾ ਬੰਦ ਕਰਤਾ ਇੱਕ ਵਾਰ, ਵੀ ਨਹੀਂ ਉਹਨਾਂ ਨੂੰ ਸ਼ੱਕ ਨਾ ਹੋ ਜੇ ਕੋਠੇ ਵਾਲਿਆਂ ਨੂੰ। ਅਤੇ ਫਿਰ ਕਹਿੰਦਾ ਇਹ ਬਾਜ਼ਾਰ ਆਉਂਦੀ ਹੁੰਦੀ ਸੀ ਜਦੋਂ ਅਸ ਵੀ ਕੋਠੇ ਦੀਆਂ ਕੁੜੀਆਂ ਨੂੰ ਜਦੋਂ ਵੀ ਕਿਤੇ ਬਾਜ਼ਾਰ ਦੇ ਵਿੱਚ ਕੋਈ ਚੀਜ਼ ਦੀ ਲੋੜ ਹੁੰਦੀ ਆ ਤਾਂ ਉਹਦੇ ਨਾਲ ਇੱਕ ਬੰਦਾ ਭੇਜਿਆ ਜਾਂਦਾ, ਇਕੱਲੀਆਂ ਨੂੰ ਨਹੀਂ ਜਾਣ ਦਿੱਤਾ ਜਾਂਦਾ। ਕਹਿੰਦਾ ਜਿਹੜਾ ਉਹ ਬੰਦਾ ਇਹਦੇ ਨਾਲ ਆਉਂਦਾ ਸੀ, ਮੈਂ ਨੋਟ ਕਰਦਾ ਸੀ। ਕਹਿੰਦਾ ਫਿਰ ਮੈਂ ਉਸ ਬੰਦੇ ਨੂੰ ਪਟਾਇਆ, ਉਸ ਬੰਦੇ ਨੂੰ ਮੈਂ ਕਿਹਾ ਵੀ ਮੈਨੂੰ ਇਹ ਕੁੜੀ ਚਾਹੀਦੀ ਆ, ਵੀ ਜਿੰਨੇ ਪੈਸੇ ਤੂੰ ਕਹੇਂਗਾ ਮੈਂ ਦੇ ਦੂੰ। ਅਤੇ ਕਹਿੰਦਾ ਉਹ ਕਹਿੰਦਾ ਵੀ ਮੈਨੂੰ ਤਾਂ ਮਾਲਕਣ ਮਾਰ ਦੂ ਕੋਠੇ ਦੀ ਜੇ ਮੈਂ ਐਂ ਹੈ ਨਾ ਇਹਨੂੰ ਛੱਡ ਗਿਆ।
ਉਹ ਕਹਿੰਦਾ ਵੀ ਮੈਂ ਕਿਹਾ ਵੀ ਦੇਖ, ਤੂੰ ਇੱਥੋਂ ਨਿਕਲ ਨਰਕ ਚੋਂ, ਵੀ ਤੈਨੂੰ ਵੀ ਇੱਕ ਤਰ੍ਹਾਂ ਦਾ ਪਾਪ ਹੀ ਲੱਗੂਗਾ, ਵੀ ਤੂੰ ਐਂ ਕਰ, ਤੂੰ ਇਹਨੂੰ ਮੈਨੂੰ ਦੇ ਜਾ ਤੇ ਤੂੰ ਇੱਥੋਂ ਭੱਜ ਜਾ। ਉਹ ਕਹਿੰਦਾ ਵੀ ਜੇ ਮੈਨੂੰ ਉਹਨਾਂ ਨੇ ਲੱਭ ਲਿਆ? ਕਹਿੰਦਾ ਮੈਂ ਕਿਹਾ ਵੀ ਤੂੰ ਉੱਥੇ ਰਹੀਂ ਨਾ। ਚੱਲ ਕਹਿੰਦਾ ਉਹ ਮੈਨੂੰ ਕਹਿੰਦਾ ਵੀ ਮੈਂ ਪੰਜ ਲੱਖ ਲਊਂ। ਕਹਿੰਦਾ ਮੈਂ ਕਿਹਾ ਵੀ ਮੇਰੇ ਕੋਲੇ ਪੰਜ ਲੱਖ ਤਾਂ ਹੈ ਨਹੀਂ। ਕਰ ਕਰਾ ਕੇ ਕਹਿੰਦਾ ਮੈਂ ਅਸੀਂ ਤਿੰਨ ਲੱਖ ਤੇ ਗੱਲ ਕਰ ਲਈ। ਕਹਿੰਦਾ ਮੈਂ ਇਹਦਾ ਤਿੰਨ ਲੱਖ ਉਸ ਬੰਦੇ ਨੂੰ ਦਿੱਤਾ। ਉਹ ਬੰਦਾ ਜਿਹੜਾ ਇਹਨੂੰ ਲਿਆ ਕੇ ਮੇਰੇ ਕੋਲ ਛੱਡ ਗਿਆ, ਆਪ ਉਹ ਆਪਦੇ ਹੋਰ ਕਿਤੇ ਚਲਾ ਗਿਆ, ਵੀ ਉਹ ਸਟੇਟ ਹੀ ਛੱਡ ਗਿਆ, ਠੀਕ ਹੈ। ਤੇ ਫਿਰ ਕਹਿੰਦਾ ਵੀ ਮੈਂ ਇਹਨੂੰ ਲਿਆਇਆ, ਲਿਆ ਕੇ ਮੈਂ ਇਹਦੇ ਨਾਲ ਵਿਆਹ ਕਰਾਇਆ। ਵਿਆਹ ਕਰਾ ਕੇ ਕਹਿੰਦਾ ਹੁਣ ਅਸੀਂ ਵਧੀਆ ਪਤੀ ਪਤਨੀ ਵਾਂਗੂ ਰਹਿੰਦੇ ਹਾਂ, ਸਾਡੀ ਵਧੀਆ ਬਣਦੀ ਆਪਸ ਵਿੱਚ। ਤੇ ਉਹ ਕੁੜੀ ਵੀ ਕਹਿੰਦੀ ਵੀ ਇਹਦੇ ਨਾਲ ਮੈਂ ਵਧੀਆ ਖੁਸ਼ ਹਾਂ, ਵੀ ਇਹਨੇ ਇਹਦੇ ਘਰ ਆ ਕੇ ਮੈਨੂੰ ਕੋਈ ਤਕਲੀਫ ਨਹੀਂ ਹੋਈ। ਕਹਿੰਦੀ ਵੀ ਉਸ ਨਰਕ ਚੋਂ ਨਿਕਲਣ ਲਈ ਤਾਂ ਮੇਰੇ ਲਈ ਵਿਆਹ ਕਰਾਉਣਾ ਵਧੀਆ ਸੀ। ਕਹਿੰਦੀ ਹੁਣ ਜਦੋਂ ਕੁੰਭ ਦਾ ਮੇਲਾ ਆਇਆ ਤੇ ਕਹਿੰਦੀ ਮੈਂ ਇਹਨੂੰ ਕਿਹਾ ਵੀ ਆਪਾਂ ਜਾਵਾਂਗੇ ਜ਼ਰੂਰ, ਵੀ ਹੋ ਸਕਦਾ ਮੇਰੇ ਮਾਂ ਪਿਓ ਮੈਨੂੰ ਲੱਭਣ ਆਉਣ, ਵੀ ਮੈਨੂੰ ਇਸ ਗੱਲ ਦਾ ਪੂਰਾ ਭਰੋਸਾ ਸੀ ਵੀ ਜੇ ਆਪਾਂ ਇੱਥੇ ਵਿਛੜੇ ਹਾਂ ਤਾਂ ਇੱਥੇ ਹੀ ਮਿਲ ਸਕਦੇ ਹਾਂ, ਮਿਲਾਂਗੇ। ਵੀ ਜੇ ਮੈਂ ਉਸ ਨਰਕ ਚੋਂ ਨਾ ਨਿਕਲਦੀ, ਜੇ ਉਸ ਕੋਠੇ ਤੋਂ ਇਹ ਮੈਨੂੰ ਲਿਆ ਕੇ ਮੇਰੇ ਨਾਲ ਵਿਆਹ ਨਾ ਕਰਾਉਂਦਾ, ਤੇ ਫਿਰ ਮੈਂ ਨਹੀਂ ਸੀ ਤੁਹਾਨੂੰ ਮਿਲਣਾ। ਫਿਰ ਉਹ ਜਿਹੜੀ ਕੁੜੀ ਦੀ ਮਾਂ ਤੇ ਪਿਓ ਆ, ਉਹ ਉਸ ਮੁੰਡੇ ਦਾ ਬਹੁਤ ਧੰਨਵਾਦ ਕਰਦੇ ਆ ਤੇ ਉਹਨੂੰ ਕਹਿੰਦੇ ਆ ਵੀ ਠੀਕ ਆ, ਤੂੰ ਸਾਡਾ ਜਵਾਈ ਆ, ਤੁਸੀਂ ਕੋਰਟ ਮੈਰਿਜ ਕਰ ਲਈ ਆ, ਪਰ ਅਸੀਂ ਆਪਣੀ ਧੀ ਨੂੰ ਇੱਕ ਵਾਰ ਘਰ ਲੈ ਕੇ ਜਾਵਾਂਗੇ ਤੇ ਉੱਥੋਂ ਵਿਆਹ ਕੇ ਤੂੰ ਇਹਨੂੰ ਲੈ ਕੇ ਆਈਂ, ਅਸੀਂ ਪੂਰੇ ਚਾਵਾਂ ਨਾਲ ਇਹਦਾ ਵਿਆਹ ਕਰਕੇ ਤੋਰਾਂਗੇ। ਤੇ ਉਹ ਮੁੰਡਾ ਜਿਹੜਾ ਉਹ ਵੀ ਗੱਲ ਮੰਨ ਲੈਂਦਾ ਤੇ ਚਲੋ ਭਈ ਉਹ ਫਿਰ ਉਹਨੂੰ ਕੁੜੀ ਨੂੰ ਲੈ ਕੇ ਆਉਂਦੇ ਆ ਆਪਦੇ, ਉੱਥੋਂ ਉਹ ਮਿਲਦੇ ਹੈਗੇ। ਵੀ ਦੇਖੋ, ਕਹਿੰਦੇ ਹੁੰਦੇ ਆ ਕਿ ਬਾਰਾਂ ਸਾਲ ਬਾਅਦ ਰੱਬ ਰੂੜੀ ਦੀ ਵੀ ਸੁਣ ਲੈਂਦਾ, ਤੇ ਉਸ ਔਰਤ ਦੀ, ਉਸ ਮਾਂ ਦੀ ਪੁਕਾਰ ਬਾਰਾਂ ਸਾਲ ਬਾਅਦ ਸੁਣੀ ਗਈ। ਵੀ ਇਸ ਤਰ੍ਹਾਂ ਮੇਲਿਆਂ ਦੇ ਵਿੱਚ ਹੈ ਨਾ, ਕੁੰਭ ਦਾ ਮੇਲਾ ਤਾਂ ਵੈਸੇ ਵੀ ਕਹਿੰਦੇ ਬਹੁਤ ਜ਼ਿਆਦਾ ਇਕੱਠ ਹੁੰਦਾ, ਵੀ ਉੱਥੇ ਸਰ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਆ। ਹਰ ਇੱਕ ਬੰਦਾ ਜਿਹੜਾ, ਕੋਈ ਤਾਂ ਹੁਣ ਦੇਖੋ ਭਾਵਨਾ ਨਾਲ ਜਾਂਦਾ, ਕੋਈ ਉੱਥੇ ਚੋਰੀ ਦੀ ਨੀਅਤ ਨਾਲ ਜਾਂਦਾ, ਕਿਤੇ ਵੀ ਕਿਸੇ ਵੀ ਧਾਰਮਿਕ ਸਥਾਨ 'ਤੇ ਕੋਈ ਚੋਰੀ ਦੀ ਨੀਅਤ ਨਾਲ ਜਾਂਦਾ, ਕੋਈ ਕਿਸੇ ਨੀਅਤ ਨਾਲ ਜਾਂਦਾ, ਕੋਈ ਕਿਸੇ ਨੀਅਤ ਨਾਲ ਜਾਂਦਾ। ਇਸ ਕਰਕੇ ਜਦੋਂ ਵੀ ਆਪਾਂ ਕਿਤੇ ਵੱਡੇ ਇਕੱਠ 'ਚ ਜਾਣਾ, ਮੇਲੇ ਵਗੈਰਾ 'ਤੇ ਜਾਣਾ, ਤਾਂ ਸਾਨੂੰ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿਹੜੀ ਭਾਵਨਾ ਲੈ ਕੇ ਅਸੀਂ ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਜ਼ਰੂਰੀ ਨਹੀਂ ਹੈਗਾ ਵੀ ਸਾਰੇ ਲੋਕ ਉਹੀ ਭਾਵਨਾ ਲੈ ਕੇ ਆਉਣ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਹੁਣ ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਾਂਗੇ। ਹਾਂਜੀ ਦੋਸਤੋ, ਆਪਣੀ ਕੱਲ੍ਹ ਵਾਲੀ ਕਹਾਣੀ ਤੇ ਤੁਹਾਡੇ ਜੋ ਕਮੈਂਟ ਆਏ ਸੀ, ਪਹਿਲਾ ਕਮੈਂਟ ਹੈ ਰਾਜਕੁਮਾਰ ਜੀ, ਮਾਪਿਆਂ ਨੂੰ ਬੱਚਿਆਂ ਪ੍ਰਤੀ ਸੁਚੇਤ ਕਰਨ ਵਾਲੀ ਇੱਕ ਬਹੁਤ ਵਧੀਆ ਕਹਾਣੀ ਹੈ ਜੀ। ਅੱਗੇ ਤੀਰਥ ਕੌਰ ਜੀ, ਬਹੁਤ ਸੋਹਣੀ ਕਹਾਣੀ, ਮਾਤਾ ਪਿਤਾ ਦੇ ਰਹਿਣ ਸਹਿਣ ਦਾ ਅਸਰ ਬੱਚਿਆਂ ਤੇ ਪੈਂਦਾ ਹੈ। ਅੱਗੇ doctor Ajaib Gharat, very nice story sister ਜੀ। ਅੱਗੇ ਬਲਜੀਤ ਕੌਰ, ਹਾਂਜੀ ਬੇਟਾ, ਸਟੋਰੀ ਬਹੁਤ ਇੰਟਰਸਟਿੰਗ ਹੈ ਤੇ ਇਮੋਸ਼ਨਲ ਵੀ ਹੈ।
ਅੱਗੇ ਨਰਿੰਦਰ ਕੌਰ, ਬਹੁਤ ਸੋਹਣੀ ਤੇ ਸਿੱਖਿਆ ਦੇਣ ਵਾਲੀ ਕਹਾਣੀ। ਅੱਗੇ ਪ੍ਰਿਤਪਾਲ ਸਿੰਘ, ਭੈਣ ਤੁਸੀਂ ਜਦ ਮੇਰਾ ਕਮੈਂਟ ਬੋਲਿਆ ਤਾਂ ਮੇਰਾ ਕਿਲੋ ਖੂਨ ਵੱਧ ਗਿਆ। ਧੰਨਵਾਦ ਵੀਰੇ, ਬਾਹਲਾ ਵੀ ਨਾ ਵੱਧ ਜੇ ਖੂਨ। ਤੇ ਅੱਗੇ Happy Singh, Happy Singh, very good story sister ਜੀ। ਅੱਗੇ ਅਵਤਾਰ ਕੌਰ, ਨੋ ਨਾਈਸ ਸਟੋਰੀ ਜੀ। ਕਸ਼ਮੀਰ ਖੱਖ, very nice story. Baldev Brar, nice story. Tirath Kaur, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ Navjot Kaur, very good story sister ਜੀ। ਇਹ ਮੇਰਾ ਵੀਰ ਗੁਰਾ ਥਾਂਦੇ ਵਾਲਾ ਮੁਕਤਸਰ ਸਾਹਿਬ ਤੋਂ ਨੇ। ਅੱਗੇ ਬਲਜਿੰਦਰ ਸਿੰਘ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਬਨੀਤਾ ਰਾਣੀ ਜੀ, ਵੈਰੀ ਨਾਈਸ। ਅੱਗੇ Sukha Singh Sarari, nice to nice my dear sister ਜੀ। ਅੱਗੇ fresh hood S S A aunty ਜੀ, ਬਹੁਤ ਸੋਹਣੀਆਂ ਸਟੋਰੀ। ਸਤਿ ਸ਼੍ਰੀ ਅਕਾਲ ਬੇਟਾ। ਅੱਗੇ ਪ੍ਰਗਟ ਸਿੰਘ ਦੀ ਆਈਡੀ ਤੋਂ ਗੁਰਮੀਤ ਮਖੂ, ਬਹੁਤ ਸੋਹਣੀ ਕਹਾਣੀ ਹੈ ਜੀ। ਬੱਬਲ, ਮੇਰੀ ਭੈਣ ਬੱਬਲ ਅਗਮਜੋਤ ਦੀ ਆਈਡੀ ਤੋਂ, ਮਾਪਿਆਂ ਦੀ ਲੜਾਈ 'ਚ ਬੱਚੇ ਪੀਸੇ ਜਾਂਦੇ ਆ ਜੀ। ਬਹੁਤ ਵਧੀਆ ਕਹਾਣੀ ਆ ਦੀਦੀ ਜੀ। ਸੌਰੀ ਸੌਰੀ, ਮੈਂ ਥੋੜੇ ਦਿਨਾਂ ਤੋਂ ਕਹਾਣੀ ਨਹੀਂ ਸੁਣ ਸਕੀ, ਮੈਂ ਬਹੁਤ ਬਿਜੀ ਸੀ। ਵਿਆਹ ਦਾ ਸੀਜ਼ਨ ਆ, ਕੱਪੜੇ ਬਹੁਤ ਸੀ, ਰਾਤ ਦਿਨ ਇੱਕ ਕਰਨੇ ਪਏ ਥੋੜੇ ਦਿਨ, ਇਸ ਕਰਕੇ ਨਹੀਂ ਸੁਣ ਸਕੀ। ਬਾਕੀ ਮੈਂ ਜ਼ਰੂਰ ਸੁਣ ਲਵਾਂਗੀ। ਕੋਈ ਗੱਲ ਨਹੀਂ ਜੀ, ਕੰਮ ਜ਼ਰੂਰੀ ਆ, ਕਿਉਂਕਿ ਕਹਿੰਦੇ ਆ ਕਿ ਜਿਹੜਾ ਹਨਾ ਕੋਈ ਵੀ ਆਪਾਂ ਰੁਜ਼ਗਾਰ ਕਰ ਰੁਜ਼ਗਾਰ ਆਪਣਾ ਗਾ, ਜਿਵੇਂ ਹੁਣ ਮੇਰਾ ਰੁਜ਼ਗਾਰ ਹੈ, ਇਹ ਕਹਿ ਲਓ ਵੀ ਆਪਾਂ ਨੂੰ ਆਪਣੇ ਰੁਜ਼ਗਾਰ ਪ੍ਰਤੀ ਇਮਾਨਦਾਰ ਰਹਿਣਾ ਚਾਹੀਦਾ। ਜੇ ਆਪਾਂ ਨੂੰ ਮੰਨ ਲਵੋ ਵੱਧ ਕੰਮ ਆਇਆ ਤੇ ਆਪਾਂ ਚਲੋ ਵੱਧ ਕਮਾਈ ਕਰ ਲਾਂਗੇ, ਆਪਣੇ ਬੱਚਿਆਂ ਲਈ ਕਰਦੇ ਹਾਂ ਆਪਾਂ, ਤੇ ਕੋਈ ਗੱਲ ਨਹੀਂ। ਅੱਗੇ ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ Raj, very nice story ma'am. ਅੱਗੇ ਵੀਰਪਾਲ ਬਰਾੜ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਤੇ ਅੱਗੇ ਸਰਬਜੀਤ ਕੌਰ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਸਪੋਰਟ ਕਰਨ ਲਈ। ਕਿਵੇਂ ਲੱਗੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ ਨੂੰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।